ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਨਾ ਪੁੱਤ, ਐਦਾਂ ਨਾ ਕਰ, ਮੈਨੂੰ ਨਾ ਮਾਰ। ਅੱਜ ਤੋਂ ਬਾਅਦ ਮੈਂ ਤੈਨੂੰ ਪੁੱਛੇ ਬਿਨਾਂ ਕਦੇ ਵੀ ਕੋਈ ਚੀਜ਼ ਨਹੀਂ ਖਾਵਾਂਗੀ। ਪਲੀਜ਼ ਮੈਨੂੰ ਮਾਫ਼ ਕਰ ਦੇ। ਬਲਵੰਤ ਕੌਰ ਪੈਂਹਠ ਸਾਲ ਦੀ ਇੱਕ ਔਰਤ ਸੀ। ਜਿਸ ਪੁੱਤਰ ਨੂੰ ਉਸਨੇ ਮੰਨਤਾਂ ਮੰਗ-ਮੰਗ ਕੇ ਜਨਮ ਦਿੱਤਾ ਸੀ, ਅੱਜ ਉਸੇ ਪੁੱਤ ਨੇ ਉਸ ਨੂੰ ਇਹ ਦਿਨ ਵਿਖਾਇਆ ਸੀ। ਚੁੱਪ ਕਰ ਬੁੱਢੀਏ, ਪੈਸੇ ਰੁੱਖ 'ਤੇ ਨਹੀਂ ਲੱਗਦੇ, ਮਿਹਨਤ ਨਾਲ ਕਮਾਏ ਜਾਂਦੇ ਨੇ। ਤੂੰ ਜੋ ਖਾ ਰਹੀ ਆਂ ਨਾ, ਉਹ ਸਭ ਕੁਝ ਮੇਰੀ ਕਮਾਈ ਦਾ। ਬਲਵੰਤ ਕੌਰ ਦਾ ਪੁੱਤਰ ਜੱਗੀ ਆਪਣੀ ਮਾਂ 'ਤੇ ਵਰਸ ਰਿਹਾ ਸੀ। ਆਪਣੇ ਪਤੀ ਦੀ ਉੱਚੀ ਆਵਾਜ਼ ਸੁਣ ਕੇ ਉਸ ਦੀ ਪਤਨੀ ਵੀ ਆ ਗਈ। ਕੀ ਹੋਇਆ, ਹੁਣ ਕੀ ਕਰ ਦਿੱਤਾ ਇਹਨੇ? ਇਹ ਬੁੱਢੀ ਰਸੋਈ 'ਚੋਂ ਪਤਾ ਨਹੀਂ ਸਾਰਾ ਦਿਨ ਕੀ ਚੋਰੀ-ਚੋਰੀ ਖਾ ਰਹੀ ਆ। ਜਦੋਂ ਜੱਗੀ ਨੇ ਦੱਸਿਆ ਤਾਂ ਉਸ ਨੂੰ ਸੁਣ ਕੇ ਪ੍ਰੀਤ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਉਸਨੇ ਤੁਰੰਤ ਹੀ ਚਿਮਟੇ ਨੂੰ ਚੁੱਲ੍ਹੇ 'ਤੇ ਗਰਮ ਕੀਤਾ ਅਤੇ ਬਲਵੰਤ ਕੌਰ ਦੇ ਲਾ ਦਿੱਤਾ। ਬਲਵੰਤ ਕੌਰ ਦਰਦ ਨਾਲ ਬਹੁਤ ਤੜਫੀ। ਉਸਨੇ ਰੋਂਦੇ ਹੋਏ ਤਰਲੇ ਕਰਦੇ ਹੋਏ ਕਿਹਾ, ਪੁੱਤ, ਮੈਂ ਹੱਥ ਜੋੜ ਕੇ ਮਾਫ਼ੀ ਮੰਗਦੀ ਆਂ, ਮੈਨੂੰ ਮਾਫ਼ ਕਰ ਦੇ। ਚੁੱਪ ਕਰ ਬੁੱਢੀਏ, ਪਤਾ ਨਹੀਂ ਇਹ ਬੁੱਢੀ ਕਦੋਂ ਮਰੇਗੀ। ਇਹ ਬੋਲ ਕੇ ਪ੍ਰੀਤ ਨੇ ਉਸਦੇ ਇੱਕ ਲੱਤ ਮਾਰੀ ਤੇ ਉੱਥੋਂ ਚਲੀ ਗਈ। ਬਲਵੰਤ ਕੌਰ ਨੇ ਆਪਣੇ ਮਰਹੂਮ ਪਤੀ ਨੂੰ ਪੁਕਾਰਦੇ ਹੋਏ ਕਿਹਾ, ਤੁਸੀਂ ਮੈਨੂੰ ਛੱਡ ਕੇ ਕਿਉਂ ਚਲੇ ਗਏ? ਜੇ ਤੁਸੀਂ ਹੁੰਦੇ ਤਾਂ ਇਹ ਨੌਬਤ ਕਦੇ ਨਹੀਂ ਸੀ ਆਉਣੀ। ਇਹ ਕਹਿ ਕੇ ਉਹ ਰੋਣ ਲੱਗ ਜਾਂਦੀ ਹੈ। ਤਦ ਕਿਸੇ ਨੇ ਉਸਦੇ ਮੋਢੇ 'ਤੇ ਹੱਥ ਰੱਖਿਆ। ਬਲਵੰਤ ਕੌਰ ਨੇ ਪਲਟ ਕੇ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਚਮਕ ਉੱਠੀ ਤੇ ਉਹ ਸਾਰਾ ਗਮ ਭੁੱਲ ਗਈ। ਦਾਦੀ, ਤੁਸੀਂ ਪਲੀਜ਼ ਰੋਵੋ ਨਾ। ਹੁਣੇ ਜੋ ਕੁਝ ਦੇਰ ਪਹਿਲੇ ਹੋਇਆ ਸੀ, ਉਹ ਮੈਂ ਸਭ ਕੁਝ ਵੇਖ ਲਿਆ ਸੀ। ਬਲਵੰਤ ਕੌਰ ਨੇ ਉਸ ਨੂੰ ਗਲੇ ਨਾਲ ਲਗਾ ਲਿਆ। ਨੂਰ ਨੇ ਨਮ ਅੱਖਾਂ ਨਾਲ ਕਿਹਾ, ਦਾਦੀ ਮੰਮਾ, ਮੰਮੀ ਪਾਪਾ ਬਹੁਤ ਬੁਰੇ ਨੇ, ਉਹ ਤੁਹਾਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੇ। ਨਹੀਂ ਪੁੱਤ, ਆਪਣੇ ਮਾਤਾ-ਪਿਤਾ ਨੂੰ ਏਦਾਂ ਨਹੀਂ ਬੋਲੀਦਾ, ਬਲਵੰਤ ਕੌਰ ਨੇ ਕਿਹਾ। ਦਾਦੀ, ਮੈਂ ਇੱਥੇ ਨਹੀਂ ਰਹਿਣਾ। ਇਹ ਬੋਲ ਕੇ ਉਹ ਵੀ ਰੋਣ ਲੱਗ ਗਿਆ। ਇੰਨੇ ਨੂੰ ਪ੍ਰੀਤ ਆ ਗਈ। ਬੁੱਢੀਏ, ਤੂੰ ਮੇਰੇ ਬੱਚੇ ਨੂੰ ਰਵਾਇਆ ਹੈ, ਤੂੰ ਏਦਾਂ ਨਹੀਂ ਸੁਧਰੇਂਗੀ। ਇਹ ਕਹਿ ਕੇ ਬਲਵੰਤ ਕੌਰ ਵੱਲ ਵਧਣ ਲੱਗੀ ਤਾਂ ਨੂਰ ਆ ਗਿਆ। ਉਸਨੇ ਰੋਂਦੇ ਹੋਏ ਨੇ ਕਿਹਾ ਕਿ ਤੁਸੀਂ ਮੇਰੀ ਦਾਦੀ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਤੁਸੀਂ ਬਹੁਤ ਬੁਰੇ ਹੋ, ਤੁਸੀਂ ਚੰਗੇ ਨਹੀਂ ਹੋ। ਪ੍ਰੀਤ ਨੇ ਜਦ ਉਸਦੇ ਮੂੰਹੋਂ ਇਹ ਸ਼ਬਦ ਸੁਣੇ ਤਾਂ ਉਸਦਾ ਚਿਹਰਾ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਤੇਰੀ ਇੰਨੀ ਹਿੰਮਤ ਕਿ ਤੂੰ ਆਪਣੀ ਮਾਂ ਨਾਲ ਏਦਾਂ ਗੱਲ ਕਰੇਂ? ਤੁਸੀਂ ਵੀ ਤਾਂ ਦਾਦੀ ਨਾਲ ਏਦਾਂ ਹੀ ਗੱਲ ਕਰਦੇ ਹੋ। ਨੂਰ ਨੇ ਜਿੱਦਾਂ ਹੀ ਇਹ ਗੱਲ ਕਹੀ ਤਾਂ ਪ੍ਰੀਤ ਨੇ ਉਸਦੇ ਮੂੰਹ 'ਤੇ ਇੱਕ ਥੱਪੜ ਮਾਰ ਦਿੱਤਾ ਤੇ ਕਿਹਾ, ਤੂੰ ਆਪਣੀ ਮਾਂ ਨਾਲ ਬਦਤਮੀਜ਼ੀ ਨਾਲ ਗੱਲ ਕਰੇਂਗਾ, ਜਿਸ ਨੇ ਤੈਨੂੰ ਆਪਣੀ ਕੁੱਖੋਂ ਜਨਮ ਦਿੱਤਾ ਹੈ?
ਚੱਲ ਮੇਰੇ ਨਾਲ, ਪਤਾ ਨਹੀਂ ਇਹ ਬੁੜ੍ਹੀ ਮੇਰੇ ਪੁੱਤ ਦੇ ਕੰਨ ਵਿੱਚ ਕੀ-ਕੀ ਮੇਰੇ ਖ਼ਿਲਾਫ਼ ਭਰਦੀ ਰਹਿੰਦੀ ਹੈ।" ਉਹ ਨੂਰ ਨੂੰ ਖਿੱਚ ਕੇ ਅੰਦਰ ਲੈ ਗਈ। ਇਹ ਕਹਿ ਕੇ ਨੂਰ ਅਤੇ ਬਲਵੰਤ ਕੌਰ ਦੋਵੇਂ ਰੋਣ ਲੱਗ ਜਾਂਦੇ ਨੇ। ਏਦਾਂ ਹੀ ਕਈ ਦਿਨ ਬੀਤ ਗਏ। ਰੋਜ਼ ਪ੍ਰੀਤ ਤੇ ਉਸਦੇ ਘਰਵਾਲਾ ਜੱਗੀ ਬਲਵੰਤ ਕੌਰ ਨੂੰ ਬਹੁਤ ਬੁਰਾ-ਭਲਾ ਸੁਣਾਉਂਦੇ ਰਹਿੰਦੇ ਤੇ ਵਿਚਾਰੀ ਬਲਵੰਤ ਕੌਰ ਕੋਲ ਰੋਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਇੱਕ ਦਿਨ ਜੱਗੀ ਦੇ ਦਫ਼ਤਰ ਆਉਣ ਤੋਂ ਉਸਦੇ ਸੀਨੀਅਰ ਆਉਣ ਵਾਲੇ ਸੀ ਤਾਂ ਜੱਗੀ ਨੇ ਗੁੱਸੇ ਨਾਲ ਆਪਣੀ ਮਾਂ ਨੂੰ ਕਿਹਾ, "ਬੁੜੀਏ, ਮੇਰੇ ਬੌਸ ਆਉਣ ਵਾਲੇ ਨੇ, ਤੂੰ ਆਪਣੇ ਕਮਰੇ ਤੋਂ ਬਾਹਰ ਨਾ ਨਿਕਲੀਂ, ਨਹੀਂ ਤਾਂ ਮੇਰੀ ਬੇਇੱਜ਼ਤੀ ਹੋ ਜਾਵੇਗੀ।" ਜੱਗੀ ਦੀਆਂ ਇਹ ਗੱਲਾਂ ਸੁਣ ਕੇ ਬਲਵੰਤ ਕੌਰ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੇ ਮਨ ਹੀ ਮਨ ਕਿਹਾ, ਮੈਂ ਜਿਸ ਪੁੱਤਰ ਨੂੰ ਆਪਣੀ ਕੁੱਖ ਵਿੱਚੋਂ ਜਨਮ ਦਿੱਤਾ, ਅੱਜ ਉਹ ਮੈਨੂੰ ਆਪਣੇ ਬੌਸ ਨਾਲ ਮਿਲਾਉਣ ਵਿੱਚ ਬੇਇੱਜ਼ਤੀ ਸਮਝ ਰਿਹਾ ਹੈ। ਫਿਰ ਉਹ ਵੀ ਆਪਣੇ ਕਮਰੇ ਵਿੱਚ ਚਲੀ ਗਈ। ਦੋ ਘੰਟੇ ਬਾਅਦ। "ਆਓ ਸਰ, ਬੈਠੋ।" ਜੱਗੀ ਨੇ ਆਪਣੇ ਬੌਸ ਨੂੰ ਕਹਿੰਦੇ ਹੋਏ ਕਿਹਾ। "ਪ੍ਰੀਤ, ਸਰ ਦੇ ਲਈ ਚਾਹ-ਪਾਣੀ ਤਾਂ ਲਿਆ।" ਇਹ ਕਹਿ ਕੇ ਜੱਗੀ ਆਪਣੇ ਬੌਸ ਦੇ ਸਾਹਮਣੇ ਬੈਠ ਗਿਆ। "ਜੱਗੀ, ਰਹਿਣ ਦੇ, ਕੁਝ ਮੰਗਾਉਣ ਦੀ ਜ਼ਰੂਰਤ ਨਹੀਂ ਆ।" ਬੌਸ ਨੇ ਕਿਹਾ। "ਸਰ, ਏਦਾਂ ਕਿਵੇਂ ਰਹਿਣ ਦੇਵਾਂ, ਤੁਸੀਂ ਪਹਿਲੀ ਵਾਰ ਸਾਡੇ ਘਰ ਆਏ ਓ, ਕੁਝ ਚਾਹ-ਪਾਣੀ ਤਾਂ ਪੀਣਾ ਹੀ ਪਵੇਗਾ।" ਜਦੋਂ ਜੱਗੀ ਨੇ ਕਿਹਾ ਤਾਂ ਉਸਦੇ ਬੌਸ ਨੇ ਮੁਸਕਰਾ ਕੇ ਓਕੇ ਕਹਿ ਦਿੱਤਾ। ਉਦੋਂ ਹੀ ਪ੍ਰੀਤ ਚਾਹ-ਨਾਸ਼ਤਾ ਲੈ ਕੇ ਆ ਗਈ। ਨਾਸ਼ਤੇ ਵਿੱਚ ਸਮੋਸੇ, ਕਚੌਰੀ ਤੇ ਜਲੇਬੀ ਵੀ ਲੈ ਕੇ ਆਈ ਸੀ। ਨੂਰ ਆਪਣੇ ਕਮਰੇ ਵਿੱਚ ਲੁਕ ਕੇ ਇਹ ਸਾਰਾ ਕੁਝ ਵੇਖ ਰਿਹਾ ਸੀ। ਉਸਨੇ ਆਪਣੇ ਆਪ ਨੂੰ ਕਿਹਾ, ਮੰਮੀ-ਪਾਪਾ ਦਾਦੀ ਨੂੰ ਤਾਂ ਕੁਝ ਖਾਣ ਨੂੰ ਨਹੀਂ ਦਿੰਦੇ, ਪਰ ਅੰਕਲ ਲਈ ਤਾਂ ਇੰਨੀਆਂ ਚੰਗੀਆਂ-ਚੰਗੀਆਂ ਚੀਜ਼ਾਂ ਖਵਾਉਂਦੇ ਨੇ। ਉਧਰ ਪ੍ਰੀਤ ਅਤੇ ਜੱਗੀ ਨੇ ਆਪਣੇ ਬੌਸ ਦੀ ਖੂਬ ਖਾਤਰਦਾਰੀ ਕੀਤੀ। ਕਰਦੇ ਵੀ ਕਿਉਂ ਨਾ, ਆਖ਼ਰ ਜੱਗੀ ਨੂੰ ਉਸਦੇ ਗੁੱਡ ਬੁੱਕਸ ਦੀ ਲਾਈਨ ਵਿੱਚ ਜੋ ਆਉਣਾ ਸੀ, ਤਾਂ ਕਿ ਉਸਨੂੰ ਜਲਦੀ ਤੋਂ ਜਲਦੀ ਪ੍ਰਮੋਸ਼ਨ ਮਿਲ ਸਕੇ। "ਜੱਗੀ, ਤੇਰੀ ਮਾਂ ਕਿੱਥੇ ਹੈ? ਕਿਤੇ ਦਿਖ ਨਹੀਂ ਰਹੀ।" ਬੌਸ ਨੇ ਚਾਰੇ ਪਾਸੇ ਵੇਖਦੇ ਹੋਏ ਕਿਹਾ। "ਉਹ ਗੁਰਦੁਆਰੇ ਪਾਠ ਕਰਨ ਗਈ ਆ। ਮੇਰੀ ਮਾਂ ਨੂੰ ਪਾਠ ਵਿੱਚ ਬਹੁਤ ਹੀ ਵਿਸ਼ਵਾਸ ਹੈ।" ਜੱਗੀ ਨੇ ਕਿਹਾ ਤਾਂ ਪ੍ਰੀਤ ਨੇ ਵੀ ਉਸਦੀਆਂ ਗੱਲਾਂ ਵਿੱਚ ਹਾਂ ਵਿੱਚ ਹਾਂ ਮਿਲਾ ਦਿੱਤੀ ਤੇ ਫਿਰ ਉਹ ਹੋਰ ਗੱਲਾਂ ਕਰਨ ਲੱਗ ਪਏ। ਉਧਰ ਬਲਵੰਤ ਕੌਰ ਆਪਣੇ ਬਿਸਤਰੇ 'ਤੇ ਪਈ ਹੋਈ ਸੀ। ਅਚਾਨਕ ਉਸਨੂੰ ਖਾਂਸੀ ਸ਼ੁਰੂ ਹੋ ਗਈ। ਉਸਨੇ ਆਲੇ-ਦੁਆਲੇ ਵੇਖਿਆ। ਤਾਂ ਬਿਸਤਰ ਦੇ ਕੋਲ ਪਏ ਟੇਬਲ 'ਤੇ ਪਾਣੀ ਰੱਖਿਆ ਹੋਇਆ ਸੀ। ਉਹ ਹੌਲੀ-ਹੌਲੀ ਉੱਠ ਕੇ ਬੈਠਣ ਲੱਗੀ। ਜਦ ਉਸਨੇ ਪਾਣੀ ਪੀਣ ਲਈ ਗਲਾਸ ਚੁੱਕਿਆ ਤਾਂ ਉਸਨੂੰ ਜੱਗੀ ਦੀ ਗੱਲ ਯਾਦ ਆ ਗਈ। "ਮੇਰੀ ਬੇਇੱਜ਼ਤੀ ਹੋ ਜਾਵੇਗੀ।" ਉਸਦੇ ਕੰਨਾਂ ਵਿੱਚ ਇਹ ਆਵਾਜ਼ ਗੂੰਜਣ ਲੱਗੀ। ਅਚਾਨਕ ਉਸਦਾ ਹੱਥ ਕੰਬਣ ਲੱਗਾ ਤੇ ਹੱਥ ਵਿੱਚੋਂ ਗਲਾਸ ਥੱਲੇ ਡਿੱਗ ਗਿਆ। ਬਾਹਰ ਬੈਠੇ ਬੌਸ ਨੇ ਜਦੋਂ ਇਸ ਖੜਕੇ ਦੀ ਆਵਾਜ਼ ਸੁਣੀ ਤਾਂ ਉਹ ਸਾਰੇ ਹੈਰਾਨ ਹੋ ਗਏ। ਬੌਸ ਨੇ ਖੜ੍ਹੇ ਹੋ ਕੇ ਕਿਹਾ ਤੇ ਪੁੱਛਿਆ। ਜੱਗੀ ਨੇ ਹੜਬੜਾਉਂਦੇ ਹੋਏ ਕਿਹਾ, "ਸਰ, ਕੁਝ ਨਹੀਂ ਆ।" ਪਰ ਉਸਦੇ ਸਰ ਨੇ ਉਸਦੀ ਕੋਈ ਗੱਲ ਨਾ ਮੰਨੀ ਤੇ ਜਿੱਧਰੋਂ ਆਵਾਜ਼ ਆਈ ਸੀ, ਉੱਧਰ ਨੂੰ ਤੁਰ ਪਏ। ਤਾਂ ਪ੍ਰੀਤ ਨੇ ਜੱਗੀ ਨੂੰ ਕਿਹਾ, "ਹੁਣ ਅਸੀਂ ਕੀ ਕਰਾਂਗੇ? ਜੇ ਤੁਹਾਡੇ ਬੌਸ ਨੂੰ ਪਤਾ ਲੱਗ ਗਿਆ ਤਾਂ ਉਹ ਤੁਹਾਨੂੰ ਨੌਕਰੀ ਤੋਂ ਕੱਢ ਦੇਣਗੇ।" ਜੱਗੀ ਨੇ ਉਸਨੂੰ ਚੁੱਪ ਰਹਿਣ ਲਈ ਕਿਹਾ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹੁਣ ਕੀ ਕਰੇ। ਜਦੋਂ ਬੌਸ ਨੇ ਬਲਵੰਤ ਕੌਰ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੱਕਾ-ਬੱਕਾ ਰਹਿ ਗਿਆ। ਉਹ ਭੱਜ ਕੇ ਬਲਵੰਤ ਕੌਰ ਕੋਲ ਗਿਆ ਤੇ ਉਸਨੂੰ ਚੰਗੀ ਤਰ੍ਹਾਂ ਬਿਠਾਇਆ ਤੇ ਪੁੱਛਿਆ, "ਮਾਂ ਜੀ, ਤੁਸੀਂ ਠੀਕ ਹੋ?" ਤਾਂ ਬਲਵੰਤ ਕੌਰ ਨੇ ਕਿਹਾ, "ਹਾਂ ਪੁੱਤ, ਮੈਂ ਠੀਕ ਆਂ।" "ਜੱਗੀ, ਤੂੰ ਮੈਨੂੰ ਝੂਠ ਕਿਉਂ ਬੋਲਿਆ? ਨਾਲੇ ਤੂੰ ਆਪਣੀ ਮਾਂ ਦੀ ਹਾਲਤ ਵੇਖ, ਤੂੰ ਏਦਾਂ ਕਿਵੇਂ ਕਰ ਸਕਦਾ ਹੈਂ ਆਪਣੀ ਮਾਂ ਨਾਲ, ਜਿਸ ਨੇ ਤੈਨੂੰ ਪੜ੍ਹਾ ਲਿਖਾ ਕੇ ਇੰਨਾ ਵੱਡਾ ਕੀਤਾ। ਜੋ ਇਨਸਾਨ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦਾ, ਮੈਂ ਉਸਨੂੰ ਨੌਕਰੀ 'ਤੇ ਨਹੀਂ ਰੱਖ ਸਕਦਾ।" "ਸਰ, ਪਲੀਜ਼ ਏਦਾਂ ਨਾ ਕਰੋ।" ਜੱਗੀ ਨੇ ਗਿੜਗਿੜਾਉਂਦੇ ਹੋਏ ਕਿਹਾ, ਪਰ ਉਸਦੇ ਬੌਸ ਨੇ ਉਸਦੀ ਇੱਕ ਨਾ ਸੁਣੀ, ਉਹ ਚਲਿਆ ਗਿਆ। ਜੱਗੀ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। "ਤੇਰੀ ਇੰਨੀ ਹਿੰਮਤ, ਤੇਰੇ ਕਾਰਨ ਅੱਜ ਮੇਰੀ ਨੌਕਰੀ ਚਲੀ ਗਈ।" ਇਹ ਬੋਲ ਕੇ ਉਹ ਆਪਣੀ ਮਾਂ ਨੂੰ ਮਾਰਨ ਲੱਗਾ। "ਮੈਨੂੰ ਮਾਫ਼ ਕਰ ਦੇ ਪੁੱਤ, ਮੈਂ ਜਾਣ ਬੁੱਝ ਕੇ ਕੁਝ ਵੀ ਨਹੀਂ ਕੀਤਾ।" ਇਹ ਕਹਿ ਕੇ ਉਹ ਰੋਣ ਲੱਗੀ ਅਤੇ ਆਪਣੇ ਪੁੱਤ ਦੀਆਂ ਮਿੰਨਤਾਂ ਕਰਨ ਲੱਗੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸਨ। ਜੱਗੀ ਨੇ ਬਲਵੰਤ ਕੌਰ ਦਾ ਹੱਥ ਫੜ ਕੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ। ਤੇ ਉਸਦੇ ਮੂੰਹ 'ਤੇ ਦਰਵਾਜ਼ਾ ਮਾਰ ਦਿੱਤਾ। "ਨਾ ਪੁੱਤ, ਏਦਾਂ ਨਾ ਕਰ, ਮੈਂ ਕਿੱਥੇ ਜਾਊਂਗੀ? ਪਲੀਜ਼ ਮੈਨੂੰ ਮਾਫ਼ ਕਰ ਦੇ।" ਇਹ ਕਹਿ ਕੇ ਬਲਵੰਤ ਕੌਰ ਦਰਵਾਜ਼ਾ ਖੜਕਾਉਣ ਲੱਗੀ ਤਾਂ ਪ੍ਰੀਤ ਨੇ ਅੰਦਰੋਂ ਕਿਹਾ, "ਜਿੱਥੇ ਮਰਜ਼ੀ ਜਾ ਬੁੜੀਏ।" ਬਲਵੰਤ ਕੌਰ ਉੱਥੇ ਹੀ ਬੈਠ ਕੇ ਰੋਣ ਲੱਗੀ। ਚਾਰ ਘੰਟੇ ਗੁਜ਼ਰ ਗਏ, ਪਰ ਕਿਸੇ ਨੇ ਵੀ ਦਰਵਾਜ਼ਾ ਨਾ ਖੋਲ੍ਹਿਆ। ਬਲਵੰਤ ਕੌਰ ਹੌਲੀ ਜਿਹੀ ਉੱਠ ਕੇ ਸੜਕ 'ਤੇ ਤੁਰ ਪਈ। ਉਸਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਕਿਸੇ ਨੇ ਦਰਵਾਜ਼ਾ ਖੋਲ੍ਹਿਆ। ਬਲਵੰਤ ਕੌਰ ਨੇ ਵੇਖਦਿਆਂ ਹੀ ਕਿਹਾ, "ਧੀਏ, ਮੈਨੂੰ ਕੋਈ ਕੰਮ ਮਿਲ ਸਕਦਾ? ਮੈਂ ਝਾੜੂ-ਪੋਚਾ, ਭਾਂਡੇ ਤੇ ਖਾਣਾ ਬਣਾਉਣ ਸਭ ਜਾਣਦੀ ਹਾਂ।" "ਮਾਫ਼ ਕਰ ਦਿਓ, ਪਰ ਮੇਰੇ ਘਰ ਤਾਂ ਪਹਿਲਾਂ ਤੋਂ ਹੀ ਦੋ ਨੌਕਰ ਨੇ, ਹੁਣ ਮੈਨੂੰ ਕਿਸੇ ਕੰਮ ਵਾਲੀ ਦੀ ਲੋੜ ਨਹੀਂ ਆ।" ਇਹ ਕਹਿ ਕੇ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਬਲਵੰਤ ਕੌਰ ਦੀਆਂ ਅੱਖਾਂ ਭਰ ਆਈਆਂ ਤੇ ਉਹ ਫਿਰ ਸੜਕ 'ਤੇ ਚੱਲਣ ਲੱਗ ਪਈ। ਉਹ ਅਚਾਨਕ ਕਿਸੇ ਗੱਡੀ ਦੇ ਸਾਹਮਣੇ ਆ ਗਈ। ਗੱਡੀ ਦੇ ਅੰਦਰ ਬੈਠੇ ਹੋਏ ਆਦਮੀ ਨੇ ਗੁੱਸੇ ਨਾਲ ਕਿਹਾ, "ਤੁਹਾਨੂੰ ਦਿਖਦਾ ਨਹੀਂ? ਜੇ ਮਰਨਾ ਹੀ ਹੈ ਤਾਂ ਕਿਤੇ ਹੋਰ ਜਾ ਕੇ ਮਰੋ। ਪਤਾ ਨਹੀਂ ਕਿੱਥੋਂ-ਕਿੱਥੋਂ ਆ ਜਾਂਦੇ ਨੇ ਇਹ ਪਾਗਲ ਲੋਕ।" ਇੰਨਾ ਕਹਿ ਕੇ ਉਹ ਆਦਮੀ ਚਲਿਆ ਗਿਆ ਤਾਂ ਬਲਵੰਤ ਕੌਰ ਨੇ ਆਪਣੇ ਆਪ ਨੂੰ ਕਿਹਾ, ਕਿ ਮੈਂ ਜੀਣਾ ਹੀ ਨਹੀਂ ਚਾਹੁੰਦੀ। ਇਹ ਬੋਲ ਕੇ ਉਹ ਇੱਕ ਨਹਿਰ ਦੇ ਕੋਲ ਪਹੁੰਚ ਗਈ। ਉੱਥੇ ਉਸਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਦਾ ਹੱਥ ਇੱਕ ਆਦਮੀ ਨੇ ਫੜ ਲਿਆ ਤੇ ਉਸ ਆਦਮੀ ਨੇ ਕਿਹਾ, "ਮਾਂ ਜੀ, ਇਹ ਤੁਸੀਂ ਕੀ ਕਰਨ ਜਾ ਰਹੇ ਹੋ?" "ਜਦੋਂ ਮੇਰੇ ਨੂੰਹ ਪੁੱਤ ਨੇ ਮੇਰਾ ਸਾਥ ਛੱਡ ਦਿੱਤਾ ਤਾਂ ਮੈਂ ਜੀਅ ਕੇ ਕਰੂੰਗੀ ਵੀ ਕੀ?" ਬਲਵੰਤ ਕੌਰ ਨੇ ਕਿਹਾ ਅਤੇ ਇਹ ਕਹਿੰਦਿਆਂ ਹੀ ਉਹ ਰੋਣ ਲੱਗ ਪਈ। "ਮਾਂ ਜੀ, ਪਲੀਜ਼ ਤੁਸੀਂ ਰੋਵੋ ਨਾ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ।" ਫਿਰ ਉਸਨੇ ਭਰੀਆਂ ਅੱਖਾਂ ਨਾਲ ਕਿਹਾ, "ਮੇਰੀ ਮਾਂ ਮੇਰਾ ਸਾਥ ਮੇਰੇ ਬਚਪਨ ਵਿੱਚ ਹੀ ਛੱਡ ਗਈ ਸੀ, ਤੁਸੀਂ ਵੀ ਤਾਂ ਮੇਰੀ ਮਾਂ ਵਰਗੇ ਓ, ਕਿਰਪਾ ਕਰਕੇ ਮੇਰੇ ਨਾਲ ਚੱਲੋ।" ਬਲਵੰਤ ਕੌਰ ਦੀਆਂ ਅੱਖਾਂ ਭਰ ਆਈਆਂ ਤੇ ਉਹ ਉਸ ਆਦਮੀ ਦੇ ਨਾਲ ਚਲੀ ਗਈ। ਉਸ ਆਦਮੀ ਦਾ ਘਰ ਬਹੁਤ ਵੱਡਾ ਸੀ ਤੇ ਬਲਵੰਤ ਕੌਰ ਨੇ ਕਿਹਾ, "ਪੁੱਤ, ਮੈਨੂੰ ਇਸ ਘਰ ਵਿੱਚ ਕੀ ਕੰਮ ਕਰਨਾ ਪਵੇਗਾ?" ਤਾਂ ਉਸ ਆਦਮੀ ਨੇ ਕਿਹਾ ਕਿ ਤੁਸੀਂ ਬਸ ਇੱਕ ਕੰਮ ਕਰਨਾ ਹੈ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦੇਣਾ ਹੈ, ਬਿਲਕੁਲ ਆਪਣੇ ਬੇਟੇ ਦੀ ਤਰ੍ਹਾਂ। ਇਹ ਕਹਿ ਕੇ ਉਹ ਦੋਨੇ ਅੰਦਰ ਚਲੇ ਗਏ। ਕੁਝ ਦਿਨ ਬੀਤ ਗਏ। ਬਲਵੰਤ ਕੌਰ ਨੇ ਜਗਤਾਰ ਨੂੰ ਬਿਲਕੁਲ ਆਪਣੇ ਪੁੱਤਾਂ ਦੀ ਤਰ੍ਹਾਂ ਪਿਆਰ ਕੀਤਾ ਤਾਂ ਜਗਤਾਰ ਵੀ ਬਲਵੰਤ ਕੌਰ ਨੂੰ ਮਾਂ ਦੀ ਤਰ੍ਹਾਂ ਰੱਖਦਾ ਸੀ। ਉਹ ਉਸਨੂੰ ਉਹ ਪੂਰਾ ਆਦਰ ਮਾਣ ਦਿੰਦਾ ਸੀ ਜਿਸ ਦੀ ਉਹ ਹੱਕਦਾਰ ਸੀ। ਇੱਕ ਦਿਨ ਜਗਤਾਰ ਨੇ ਬਲਵੰਤ ਕੌਰ ਨੂੰ ਪੁੱਛ ਹੀ ਲਿਆ ਕਿ ਉਸ ਦਿਨ ਤੁਸੀਂ ਨਹਿਰ ਵਿੱਚ ਛਾਲ ਕਿਉਂ ਮਾਰਨ ਲੱਗੇ ਸੀ? ਉਸ ਦੀ ਗੱਲ ਸੁਣ ਕੇ ਬਲਵੰਤ ਕੌਰ ਦੇ ਜ਼ਖ਼ਮ ਤਾਜ਼ਾ ਹੋ ਗਏ ਅਤੇ ਉਸਨੇ ਰੋਂਦੇ-ਰੋਂਦੇ ਜਗਤਾਰ ਨੂੰ ਆਪਣੀ ਸਾਰੀ ਹੱਡਬੀਤੀ ਦੱਸੀ। ਜਗਤਾਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬਲਵੰਤ ਕੌਰ ਨੂੰ ਉਸਨੇ ਘੁੱਟ ਕੇ ਗਲੇ ਲਗਾ ਲਿਆ। "ਮਾਂ, ਤੁਸੀਂ ਠੀਕ ਹੋ ਨਾ? ਤੁਸੀਂ ਫ਼ਿਕਰ ਨਾ ਕਰੋ, ਮੈਂ ਵੀ ਤਾਂ ਤੁਹਾਡਾ ਬੇਟਾ ਹੀ ਹਾਂ।" "ਤੂੰ ਮੇਰੇ ਬੇਟੇ ਵਰਗਾ ਨਹੀਂ, ਮੇਰਾ ਬੇਟਾ ਹੀ ਆਂ।" ਇਹ ਕਹਿ ਕੇ ਬਲਵੰਤ ਕੌਰ ਨੇ ਉਸਨੂੰ ਆਪਣੇ ਗਲ ਨਾਲ ਲਾ ਲਿਆ। ਉਸ ਤੋਂ ਬਾਅਦ ਬਲਵੰਤ ਕੌਰ ਨੂੰ ਜਗਤਾਰ ਦੇ ਰੂਪ ਵਿੱਚ ਇੱਕ ਪੁੱਤ ਦਾ ਪਿਆਰ ਮਿਲ ਗਿਆ ਅਤੇ ਜਗਤਾਰ ਨੂੰ ਇੱਕ ਮਾਂ ਦਾ ਤੇ ਉਸਦੀ ਜ਼ਿੰਦਗੀ ਬਹੁਤ ਵਧੀਆ ਗੁਜ਼ਰੀ। ਵੀਹ ਸਾਲ ਬਾਅਦ ਬਲਵੰਤ ਕੌਰ ਦੀ ਮੌਤ ਹੋ ਗਈ ਤੇ ਜਗਤਾਰ ਨੂੰ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ, ਪਰ ਜਗਤਾਰ ਦੀ ਪਤਨੀ ਤੇ ਇੱਕ ਬੇਟੀ ਸੀ ਜੋ ਉਸਨੂੰ ਸੰਭਾਲ ਲਿਆ ਕਰਦੀ ਸੀ। ਦੂਜੇ ਪਾਸੇ ਇੱਕ ਲੜਕਾ ਆਪਣੇ ਮਾਂ-ਬਾਪ ਨੂੰ ਬਹੁਤ ਮਾਰ ਰਿਹਾ ਸੀ। "ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਵਾਂਗੀ।" "ਬੁੱਢੀਏ, ਚੁੱਪ ਕਰ, ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਜ਼ਰੂਰੀ ਫਾਈਲ ਨੂੰ ਹੱਥ ਲਾਉਣ ਦੀ? ਹੁਣ ਜੇ ਇਹੋ ਜਿਹੀ ਗਲਤੀ ਦੁਬਾਰਾ ਹੋਈ ਤਾਂ ਮੈਂ ਤੁਹਾਡੇ ਹੱਥ ਵੱਢ ਦੇਵਾਂਗਾ।" ਇੰਨਾ ਕਹਿੰਦੇ ਹੋਏ।
ਨੂਰ ਉੱਥੋਂ ਚਲਾ ਗਿਆ। ਜੱਗੀ ਅਤੇ ਪ੍ਰੀਤ ਉੱਚੀ-ਉੱਚੀ ਰੋਣ ਲੱਗੇ, ਕਿਉਂਕਿ ਵੀਹ ਸਾਲਾਂ ਦੇ ਅੰਦਰ ਨੂਰ ਜਵਾਨ ਹੋ ਚੁੱਕਿਆ ਸੀ। ਪ੍ਰੀਤ, ਮੈਂ ਵੀ ਆਪਣੀ ਮਾਂ ਨਾਲ ਏਦਾਂ ਹੀ ਕਰਦਾ ਸੀ ਨਾ? ਸ਼ਾਇਦ ਮੈਨੂੰ ਉਸੇ ਦੀ ਹੀ ਸਜ਼ਾ ਮਿਲ ਰਹੀ ਆ। ਜੱਗੀ ਨੇ ਰੋਂਦੇ ਹੋਏ ਕਿਹਾ ਤਾਂ ਪ੍ਰੀਤ ਵੀ ਰੋਣ ਲੱਗ ਗਈ। ਉਹਨਾਂ ਦਾ ਰੋਣ ਸੁਣਦੇ ਹੀ ਉਹਨਾਂ ਦੇ ਕੋਲ ਇੱਕ ਲੜਕੀ ਆਈ ਅਤੇ ਪ੍ਰੀਤ ਨੂੰ ਝਾੜੂ ਪੋਚਾ ਲਗਾਉਣ ਲਈ ਕਿਹਾ। ਇਹ ਲੜਕੀ ਕੋਈ ਹੋਰ ਨਹੀਂ ਬਲਕਿ ਨੂਰ ਦੀ ਪਤਨੀ ਸੀ। ਹੁਣ ਜੋ ਜੋ ਉਹਨਾਂ ਨੇ ਬਲਵੰਤ ਕੌਰ ਨਾਲ ਕੀਤਾ ਸੀ, ਹੁਣ ਨੂਰ ਨੂੰ ਵੀ ਉਹਨਾਂ ਨਾਲ ਉਹੀ ਕਰਦਾ ਹੈ। ਆਪਣੀ ਦਾਦੀ ਦੇ ਇੱਕ ਹੰਝੂ ਦਾ ਬਦਲਾ ਉਹ ਆਪਣੇ ਮਾਂ-ਬਾਪ ਤੋਂ ਲੈਂਦਾ ਸੀ। ਹਾਂਜੀ ਦੋਸਤੋ, ਸਾਨੂੰ ਹਮੇਸ਼ਾ ਸਾਡੇ ਮਾਂ-ਬਾਪ ਅਤੇ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਜੋ ਅਸੀਂ ਆਪਣੇ ਮਾਂ-ਬਾਪ ਨਾਲ ਕਰਦੇ ਹਾਂ, ਉਹੀ ਅੱਗੇ ਜਾ ਕੇ ਸਾਡੇ ਬੱਚੇ ਸਾਡੇ ਨਾਲ ਕਰ ਸਕਦੇ ਨੇ। ਸਿਆਣੇ ਕਹਿੰਦੇ ਨੇ, ਜਿਹੋ ਜਿਹੀ ਕਰਨੀ ਤੇ ਉਹੋ ਜਿਹੀ ਭਰਨੀ। ਇਸ ਕਰਕੇ ਸਾਨੂੰ ਕਦੇ ਵੀ ਆਪਣੇ ਬਜ਼ੁਰਗਾਂ ਨਾਲ ਦੁਰਵਿਵਹਾਰ ਨਹੀਂ ਕਰਨਾ ਚਾਹੀਦਾ। ਬਜ਼ੁਰਗ ਬੱਚਿਆਂ ਵਰਗੇ ਹੋ ਜਾਂਦੇ ਨੇ। ਇਸ ਕਰਕੇ ਜਿਵੇਂ ਅਸੀਂ ਆਪਣੇ ਬੱਚਿਆਂ ਦੀਆਂ ਗਲਤੀਆਂ ਮਾਫ ਕਰਦੇ ਹਾਂ, ਸਾਨੂੰ ਬਜ਼ੁਰਗਾਂ ਦੀਆਂ ਵੀ ਗਲਤੀਆਂ ਮਾਫ ਕਰਨੀਆਂ ਚਾਹੀਦੀਆਂ ਨੇ ਅਤੇ ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਸਤਿਕਾਰ ਕਰਦੇ ਰਹਿਣਾ ਚਾਹੀਦਾ ਹੈ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।